Sidhu ਮੂਸੇਵਾਲੇ ਦੀ ਸਮਾਰਕ ਦੇ ਬਾਹਰ ਮੌਜੂਦ ਆ, ਜਿੱਥੇ ਲੋਕ ਵੱਡੀ ਗਿਣਤੀ ਵਿੱਚ ਪਹੁੰਚ ਕੇ ਇੱਥੇ ਖੁਸ਼ੀਆਂ ਨੇ ਜਿਹੜੀਆਂ ਮਨਾ ਰਹੇ ਨੇ। ਤਾਂ ਕਿਹਾ ਜਾ ਰਿਹਾ ਕਿ ਅੱਜ ਨਿੱਕੇ ਪੈਰੀ ਸਿੱਧੂ ਹੈ ਜਿਹੜਾ ਕਿ ਉਹ ਵਾਪਸ ਪਰਤ ਆਇਆ। ਤਾਂ ਸਿੱਧੂ ਦੀ ਸਮਾਰਕ ਦੇ ਬਾਹਰ ਇਹ ਦੁਕਾਨਾਂ ਨੇ ਜੋ ਪਰਮਾਨੈਂਟ ਲੱਗੀਆਂ ਹੋਈਆਂ ਨੇ, ਤਾਂ ਲੋਕ ਜਿਹੜੇ ਕਿ ਖਰੀਦਦਾਰੀ ਕਰ ਰਹੇ ਨੇ। ਤਾਂ ਸਿੱਧੂ ਇਸ ਦੁਨੀਆ ਤੇ ਜਾਣ ਤੋਂ ਬਾਅਦ ਵੀ ਲੋਕਾਂ ਨੂੰ ਜਿਹੜਾ ਕਿ ਰੁਜ਼ਗਾਰ ਹੈ ਉਹ ਦੇ ਗਿਆ, ਤੇ ਇੱਥੇ ਹੁਣ ਪੱਕੀਆਂ ਜਿਹੜੀਆਂ ਕਿ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ, ਤਾਂ ਲੋਕ ਜਿਹੜੇ ਨੇ ਖਰੀਦਦਾਰੀ ਕਰਦੇ ਨੇ। ਤਾਂ ਨੌਜਵਾਨ ਮੇਰੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦਾ ਲੱਗ ਰਿਹਾ ਅੱਜ ਸਿੱਧੂ ਦੇ ਬਾਹਰ ਤੁਸੀਂ ਦੁਕਾਨ ਲਾਈ? ਕਿੰਨੀ ਦੇਰ ਤੋਂ ਇੱਥੇ ਬੈਠੇ ਹੋ ਦੁਕਾਨ ਲਾ ਕੇ?
ਸਿੱਧੂ ਦੀ ਡੈਥ ਤੋਂ ਬਾਅਦ, ਭੋਗ ਤੋਂ ਬਾਅਦ ਦੇ ਬੈਠੇ ਦੁਕਾਨ ਲਾ ਕੇ।
ਭੋਗ ਤੋਂ ਬਾਅਦ ਤੋਂ ਬੈਠੇ ਹੋਏ ਹੋ।
ਹਾਂਜੀ ਹਾਂਜੀ।
ਅੱਜ ਫਿਰ ਕਿਵੇਂ ਦਾ ਮਾਹੌਲ ਲੱਗ ਰਿਹਾ? ਲੋਕ ਤਾਂ ਵੈਸੇ ਰੂਟੀਨ 'ਚ ਵੀ ਇੱਥੇ ਆਉਂਦੇ ਹੋਣਗੇ, ਪਰ ਅੱਜ ਕਿਹੋ ਜਿਹਾ ਮਾਹੌਲ? ਅੱਜ ਕਿਹਾ ਜਾ ਰਿਹਾ ਕਿ ਸਿੱਧੂ ਨਿੱਕੇ ਪੈਰੀ ਵਾਪਸ ਆ ਗਿਆ,
ਹਾਂਜੀ ਹਾਂਜੀ, ਲੋਕ ਖੁਸ਼ੀਆਂ ਮਨਾ ਰਹੇ ਆ, ਹੱਥ ਹੱਸ ਰਹੇ ਆ, ਕੋਠੀ 'ਚ ਗਿੱਧਾ ਪਾ ਰਹੇ ਆ, ਬੋਲੀਆਂ ਪਾ ਰਹੇ ਆ ਜੀ। ਰੰਗ ਨਹੀਂ, ਖੁਸ਼ੀ ਹੈਗੀ ਹੈ ਜੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਹਾਂਜੀ।
ਦੇਖੋ, ਸਿੱਧੂ ਜਾਣ ਤੋਂ ਬਾਅਦ ਵੀ ਕਈ ਲੋਕਾਂ ਨੂੰ ਰੁਜ਼ਗਾਰ ਦੇ ਗਿਆ, ਤੁਹਾਡਾ ਵੀ ਰੁਜ਼ਗਾਰ ਇੱਥੋਂ ਚੱਲ ਰਿਹਾ। ਕੀ ਲੱਗਦਾ ਕਿ ਉਹਨਾਂ ਰੁਜ਼ਗਾਰ ਹੋਰ ਵਾਧਾ ਹੋਵੇਗਾ, ਉਹਦੇ ਵਿੱਚ ਲੋਕ ਹੋਰ ਵੱਡੀ ਗਿਣਤੀ 'ਚ ਆਉਣਗੇ ਇੱਥੇ?
ਹਾਂਜੀ ਹਾਂਜੀ, ਅੱਜ ਬਹੁਤ ਇਕੱਠ ਹੈ ਜੀ, ਵੱਡੀ ਗਿਣਤੀ 'ਚ ਆ ਰਹੇ ਆ ਲੋਕ ਜੀ, ਤਾਂ ਕਰਕੇ ਆ ਜੀ।
ਰੂਟੀਨ ਨਾਲੋਂ ਜ਼ਿਆਦਾ ਲੋਕ ਅੱਜ ਆ ਰਹੇ ਨੇ, ਤੁਹਾਨੂੰ ਵੀ ਪੂਰੀ ਖੁਸ਼ੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਖੁਸ਼ੀ ਹੈ ਜੀ ਪੂਰੀ।
ਤਾਂ ਬਿਲਕੁਲ ਇਹ ਦੁਕਾਨਦਾਰ ਵੀ ਖੁਸ਼ ਨੇ, ਉਹ ਨਜ਼ਰ ਆ ਰਹੇ ਨੇ। ਤਾਂ ਇਹ ਉਹ ਲੋਕ ਨੇ ਜੋ ਸਿੱਧੂ ਦੀ ਸਮਾਰਕ ਤੇ ਬਾਹਰ ਬੈਠ ਕੇ ਆਪਣਾ ਜਿਹੜਾ ਕਿ ਰੁਜ਼ਗਾਰ ਨੇ ਉਹ ਚਲਾ ਰਹੇ ਨੇ। ਤਾਂ ਬਾਬਾ ਜੀ, ਕਿਵੇਂ ਦਾ ਲੱਗ ਰਿਹਾ ਅੱਜ ਫੇਰ ਸਿੱਧੂ ਨਿੱਕੇ ਪੈਰੀ ਵਾਪਸ ਆ ਗਿਆ?
ਅੱਜ ਤਾਂ ਜੀ ਬਹੁਤ ਵਧੀਆ ਲੱਗ ਰਿਹਾ ਜਿੰਨਾ ਵੀ ਕਹਿ ਦਈਏ।
ਤੁਸੀਂ ਇਸੇ ਪਿੰਡ ਦੇ ਹੋ ਜੀ?
ਹਾਂ, ਇਸੇ ਪਿੰਡ ਦੀ ਹੈ ਜੀ।
ਠੀਕ ਹੈ।
ਬਹੁਤ ਵਧੀਆ ਲੱਗ ਰਿਹਾ ਸੀ। ਜਿਹੜਾ ਕੁਝ ਉਹ ਕਹਿ ਗਿਆ ਸੀ ਨਾ ਗੀਤਾਂ 'ਚ ਵੀ ਮੁੜ ਕੇ ਫੇਰ ਆਊਗਾ, ਮੈਂ ਉਹ ਸ਼ਬਦ ਤਾਂ ਨਹੀਂ ਬੋਲਣਾ ਚਾਹੁੰਦਾ, ਉਹ ਫੇਰ ਆ ਗਿਆ। ਅੱਜ ਤਾਂ ਸਾਨੂੰ ਇੰਨੀਆਂ ਖੁਸ਼ੀਆਂ, ਜਿੰਨੇ ਆਲ ਵਰਲਡ 'ਚ ਲੋਕ ਨੇ ਨਾ, ਸਾਰੇ ਹੀ ਭੰਗੜਾ ਪਾ ਰਹੇ ਨੇ। ਸਵੇਰ ਦੇ ਉਹਦੀ ਹਵੇਲੀ 'ਚ ਭੰਗੜਾ ਪੈ ਰਿਹਾ। ਜਦੋਂ ਦਾ ਸਾਨੂੰ ਪਤਾ ਲੱਗਿਆ ਸਾਥੋਂ ਮਤਲਬ ਇੰਟਰਵਿਊਆਂ ਨਹੀਂ ਹੁੰਦੀਆਂ ਹੈ ਜੀ।
ਅੱਛਾ,
ਅੱਜ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਪੁੱਤਰ, ਉਹ ਸ਼ਬਦ ਨਹੀਂ ਹੈਗੇ ਆ, ਨਾਲ ਦੀ ਨਾਲ ਭਾਵੁਕ ਹੋ ਜਾਂਦੇ ਆ ਪੁੱਤਰ।
ਤਾਂ ਭਾਵੁਕ ਨਾਲ ਦੇ ਨਾਲ ਭਾਵੁਕ ਵੀ ਨਜ਼ਰ ਆ ਰਿਹਾ ਹੈ।
ਉਹ ਸ਼ਬਦ ਨਹੀਂ ਵੀ ਅਸੀਂ ਕਹਿ ਨਹੀਂ ਸਕਦੇ, ਸਮਝ ਗਏ ਗੱਲ? ਜੋ ਉਹ ਸੂਰਮਾ ਕਹਿ ਗਿਆ ਸੀ, ਸੱਚ ਕਹਿ ਗਿਆ ਸੀ।
ਅੱਛਾ, ਦੇਖੋ, ਜਿਉਂਦੇ ਜੀ ਤਾਂ ਰੁਜ਼ਗਾਰ ਲੋਕਾਂ ਨੂੰ ਦਿੱਤੇ ਦਿੱਤਾ, ਕਾਫੀ ਲੋਕ ਉਹਦੇ ਨਾਲ ਜੁੜੇ ਹੋਏ ਸੀਗੇ, ਮਰਨ ਤੋਂ ਬਾਅਦ ਵੀ ਲੋਕਾਂ ਰੁਜ਼ਗਾਰ ਦੇ।
ਹਾਂਜੀ ਹਾਂਜੀ, ਹਾਂ ਹਾਂਜੀ, ਜੁੜੇ ਹੋਏ ਸੀ, ਮਰਨ ਤੋਂ ਬਾਅਦ ਵੀ ਦੇ ਗਿਆ ਸੀ ਜੀ।
ਤਾਂ ਹੁਣ ਲੱਗਦਾ ਕਿ ਰੁਜ਼ਗਾਰ ਦੇ ਵਿੱਚ ਵਾਧਾ ਹੋਏਗਾ, ਲੋਕ ਹੋਰ।
ਮੈਨੂੰ 4 ਸਾਲ ਹੋ ਗਏ, ਮੇਰਾ ਪੱਟ ਟੁੱਟਿਆ ਹੋਇਆ, ਲੱਤ ਟੁੱਟੀ ਹੋਈ ਹੈ, 4 ਸਾਲ ਹੋ ਗਏ ਸੀ ਘਰੇ ਬੈਠੇ ਨੂੰ ਪੁੱਤਰ। ਜਦੋਂ ਇਹਦੀ ਡੈਥ ਹੋਈ, ਡੈਥ ਹੋਣ ਤੋਂ ਬਾਅਦ ਜਦੋਂ ਆ ਸ਼ਰਟਾਂ ਸ਼ੁਰਟਾਂ ਵਿਕਣ ਲੱਗੀਆਂ, ਫੇਰ ਅਸੀਂ ਆ ਕੇ ਸਾਨੂੰ ਰੁਜ਼ਗਾਰ ਦਿੱਤਾ, ਸਮਝ ਗਏ? 70 72 ਸਾਲ ਦੀ ਉਮਰ ਹੈ, ਨਹੀਂ ਇਸ ਉਮਰ 'ਚ ਕਿਹੜਾ ਕੀ ਕਰ ਲੈਂਦੇ ਕੰਮ ਨੇ।
ਅੱਛਾ, ਤੇ ਜਿੰਨਾ ਵੀ ਸਮਾਨ ਨਜ਼ਰ ਆ ਰਿਹਾ, ਸਾਰੇ ਸਮਾਨ ਤੇ ਸਿੱਧੂ ਹੀ ਸਿੱਧੂ, ਚਾਹੇ ਕੱਪ ਦੀ ਗੱਲ ਕਰੀਏ ਜਾਂ ਟੀ-ਸ਼ਰਟਾਂ ਦੀ ਗੱਲ ਕਰੀਏ, ਛੱਲਿਆਂ ਦੀ ਗੱਲ ਕਰੀਏ,
ਜੇ ਪੁੱਤਰ ਸੂਈ ਤੇ ਵੀ ਫੋਟੋ ਸੀ, ਜੇ ਸੂਈ ਤੇ ਵੀ ਸਿੱਧੂ ਦੀ ਫੋਟੋ ਆ ਨਾ, ਤਾਂ ਸੂਈ ਵੀ ਵਿਕ ਜੂਗੀ। ਉਹਦੀ ਫੋਟੋ ਤੋਂ ਬਿਨਾਂ ਕੁਝ ਨਹੀਂ ਵਿਕਦਾ। ਮੇਰੇ ਕੋਲ ਸਿਰਫ ਉਹਦੀ ਫੋਟੋ ਵਿਕ ਰਹੀ ਹੈ, ਹੋਰ ਕੁਝ ਨਹੀਂ ਵਿਕਦਾ।
ਸਿੱਧੂ ਦੀ ਫੋਟੋ ਵਿਕ ਰਹੀ ਹੈ।
ਹਰ ਇੱਕ ਦੇਖ ਕੇ
ਤੇ ਲੋਕ ਜਦੋਂ ਆਉਂਦੇ ਨੇ ਦੁਕਾਨਾਂ ਤੇ ਖਰੀਦਦਾਰੀ ਕਰਦੇ ਨੇ, ਕੀ ਗੱਲਬਾਤ ਹੁੰਦੀ ਲੋਕਾਂ ਦੇ ਨਾਲ?
ਤੇ ਸਿੱਧੂ ਆ ਕੇ ਕਹਿੰਦੇ ਨੇ ਸਾਨੂੰ ਸਿੱਧੂ ਦੀ ਫੋਟੋ ਦੇ ਦਿਓ। ਆ ਕੇ ਕਹਿੰਦੇ ਇਹਦੀ ਕੀਮਤ ਹੀ ਨਹੀਂ ਹੈਗੀ, ਦੱਸ ਕਿੰਨੇ ਲੈਣੇ ਨੇ। ਕੋਈ ਉਹ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਘੱਟ ਲੈ ਲਓ, ਵੱਧ ਲੈ ਲਓ, ਹੈ ਜੀ।
ਅੱਛਾ, ਆਮ ਤੌਰ ਤੇ ਦੇਖਿਆ ਜਾਂਦਾ ਦੁਕਾਨ ਜਦੋਂ ਲੋਕ ਸਮਾਨ ਲੈਣ ਜਾਂਦੇ ਨੇ ਤਾਂ ਘੱਟ ਵੱਧ ਕਰਦੇ ਨੇ, ਇੱਥੇ ਲੋਕ ਨਹੀਂ ਕਰਦੇ।
ਬੜੀ ਖੁਸ਼ੀ ਨਾਲ ਲੈ ਜਾਂਦੇ ਨੇ। ਹਾਂਜੀ ਹਾਂਜੀ, ਘੱਟ ਵੱਧ ਕਰਦੇ ਨੇ, ਨਹੀਂ ਲੋਕ ਕਰਦੇ।
ਅੱਛਾ,
ਅੱਜ ਤਾਂ ਜਮਾ ਕਿਸੇ ਨੇ ਨਹੀਂ ਕਰਿਆ ਜੀ।
ਠੀਕ ਹੈ।
ਅੱਜ ਤਾਂ ਕਹਿੰਦੇ ਬਸ ਦੇ ਦਿਓ, ਲੈ ਲਿਓ ਜਿਹੜੇ ਲੈਣੇ ਨੇ ਤੁਸੀਂ। ਅੱਜ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਲੋਕਾਂ ਨੂੰ।
ਖਰੀਦਦਾਰੀ ਫਿਰ ਦੁੱਗਣੀ ਹੋ ਗਈ ਹੈ ਲੋਕਾਂ ਦੀ।
ਹਾਂਜੀ ਹਾਂਜੀ, ਕੈਨੇਡਾ ਤੋਂ ਆਈ ਸੀ ਲੇਡੀ ਜੀ, ਉਹ ਨਾਲੇ ਮੈਨੂੰ ਐਂ ਕਰ ਗਈ, ਫੇਰ ਆ ਗਿਆ ਪ੍ਰਾਹੁਣਾ, ਫੇਰ ਆ ਗਿਆ, ਨਾਲੇ ਐਂ ਕਹਿ ਕੇ ਗਈ, ਮੇਰੀ ਹਾਸੀ ਨਿਕਲੇ ਜਮਾ ਜਮਾ ਬੁੱਢੀ ਜੀ ਜਮਾ।
ਨਾਲੇ ਕੁਲਫੀ ਖਾਂਦੀ ਫਿਰੇ ਮੈਨੂੰ, ਨਾਲੇ ਐ ਕਰਿਆ ਅੰਗੂਠੇ ਨਾਲ, ਫੇਰ ਆ ਗਿਆ ਪ੍ਰਾਹੁਣਾ, ਕਹਿੰਦੀ ਫੇਰ ਆ ਗਿਆ, ਨਾਲੇ ਮੇਰੀ ਵਧੀਆ ਹਾਸੀ ਨਿਕਲੀ।
ਲੋਕ ਵਾਕਈ ਬੇਹੱਦ ਖੁਸ਼ ਨਜ਼ਰ ਆ ਰਹੇ।
ਬੇਹੱਦ ਖੁਸ਼ ਨੇ, ਜਿੰਨਾ ਵੀ ਕਹਦੇ ਉਨੇ ਹੀ ਖੁਸ਼ ਨੇ ਜੀ ਲੋਕ ਅੱਜ।
ਪਹਿਲਾਂ ਜਦੋਂ ਦੇਖਦੇ ਸੀ ਮਾਤਾ ਪਿਤਾ ਨੂੰ Sidhu ਦੇ ਤਾਂ ਅਕਸਰ ਹੀ ਉਹ ਭਾਵੁਕ ਹਾਸਾ ਨਹੀਂ ਸੀ ਉਹਨਾਂ ਦੇ ਚਿਹਰੇ ਤੇ, ਪਰ ਅੱਜ ਜਿਹੜੀ ਪਹਿਲੀ ਤਸਵੀਰ ਆਈ ਦੋਨੋਂ ਖੁਸ਼ ਬਹੁਤ ਨਜ਼ਰ ਆ ਰਹੇ ਸੀਗੇ।
ਅੱਜ ਮੈਂ ਕਿਹਾ ਅੱਗੇ ਅਸੀਂ ਸਾਨੂੰ ਇੰਟਰਵਿਊਆਂ ਕਰਨੀਆਂ ਪੈ ਜਾਂਦੀਆਂ, ਜਦੋਂ ਆ ਜਾਂਦੇ ਤੁਹਾਡੇ ਵਰਗੇ ਪੱਤਰਕਾਰ ਅਸੀਂ ਕਹਿੰਦੇ ਯਾਰ ਹੁੰਦੀ ਨਹੀਂ, ਅੱਧ ਵਿਚਾਲੇ ਛੱਡਣੀ ਪੈਂਦੀ ਜੀ। ਅੱਜ ਤਾਂ ਆਪ ਮੁਹਾਰੇ ਸ਼ਬਦ ਨਿਕਲ ਹੀ ਜਾਂਦੇ ਨੇ ਜੀ, ਅੱਜ ਤਾਂ ਬੜੀ ਜ਼ਿਆਦਾ ਖੁਸ਼ੀ ਹੈ ਜੀ। ਅੱਜ ਸਾਰੇ ਲੋਕਾਂ ਨੇ ਸਵੇਰੇ ਹੀ ਇੱਥੇ 5 ਵਜੇ ਲੱਡੂ ਵੰਡਣ ਲੱਗ ਗਏ ਸੀ ਜੀ ਲੋਕ। 5:30 ਵਜੇ ਹੋਇਆ ਮਤਲਬ ਖਬਰ ਮਿਲੀ ਹੈ ਜੀ, ਲੋਕ ਸਵੇਰੇ ਹੀ ਆ ਗਏ ਸੀ।
ਤੜਕੇ ਲੋਕ ਹਵੇਲੀ ਪਹੁੰਚ ਗਏ ਸੀ।
ਹਵੇਲੀ ਸਵੇਰੇ ਹੀ ਪਹੁੰਚ ਗਏ ਸੀ ਜੀ ਲੋਕ।
ਪਿੰਡ 'ਚ ਕਿਹੋ ਜਿਹਾ ਮਾਹੌਲ ਹੈ ਜਿੱਥੇ ਉਹਨਾਂ ਦਾ ਪੁਰਾਣਾ ਘਰ ਹੈ?
ਪਿੰਡ 'ਚ ਬਹੁਤ ਵਧੀਆ ਮਾਹੌਲ ਹੈ ਜੀ, ਸਾਰਾ ਪਿੰਡ ਉੱਥੇ ਹੀ ਨੱਚ ਰਿਹਾ ਉਹਨਾਂ ਦੀ ਹਵੇਲੀ 'ਚ ਅੱਜ ਜੀ। ਉੱਥੇ ਗੁਲਾਲ ਖੇਡ ਰਹੇ ਨੇ, ਸਾਰਾ ਪਿੰਡ ਉੱਥੇ ਹੈ ਜੀ ਅੱਜ ਹਵੇਲੀ 'ਚ। ਘਰਾਂ ਘਰਾਂ 'ਚ ਬਹੁਤ ਘੱਟ ਨੇ ਜੀ ਬੁੜੀਆਂ ਬੰਦੇ, ਸਾਰੇ ਉੱਥੇ ਹੀ ਨੱਚ ਰਹੇ ਨੇ।
ਘਰਾਂ 'ਚੋਂ ਬਾਹਰ ਨਿਕਲ ਕੇ ਹਵੇਲੀ ਪਹੁੰਚ ਚੁੱਕੇ ਵਿਆਹ ਵਰਗਾ ਜਸ਼ਨ ਹੈ, ਜੋ Sidhu ਦਾ ਵਿਆਹ ਸੀਗਾ ਜਦੋਂ ਜਿੱਥੋਂ ਡੈਥ ਹੋਈ 2 ਮਹੀਨਿਆਂ ਬਾਅਦ, ਉਹ ਜਸ਼ਨ ਜਿਹੜਾ ਕਿ ਅੱਜ ਦੇਖਣ ਨੂੰ ਮਿਲ
ਨਿਕਲ ਕੇ ਹਵੇਲੀ ਪਹੁੰਚੇ ਹੋਏ ਨੇ ਜੀ ਅੱਜ। ਅੱਜ ਦੇਖਣ ਨੂੰ ਮਿਲ ਰਿਹਾ ਜੀ। ਹਾਂ, ਉਹ ਅੱਜ ਮਿਲ ਰਿਹਾ ਜੀ।
ਬਿਲਕੁਲ ਲੋਕ ਜਿਹੜੇ ਨੇ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਬੇਟਾ ਕੀ ਨਾਮ ਹੈ?
ਗਗਨਜੀਤ ਸਿੰਘ।
ਕਿੱਥੋਂ ਆਏ ਹੋ?
ਕਰਾਂਗਣਾ। ਕਰਾਂਗਣੇ ਤੋਂ।
ਕੀ ਕਹਿਣਾ ਚਾਹੋਗੇ, ਅੱਜ ਪਤਾ ਲੱਗਿਆ Sidhu ਦਾ ਛੋਟਾ ਵੀਰ ਆ ਗਿਆ?
ਪਤਾ ਲੱਗਿਆ।
ਕੀ ਕਹਿਣਾ ਚਾਹੋਗੇ ਫਿਰ, ਕਿੰਨੀ ਖੁਸ਼ੀ ਹੋਈ ਹੈ?
ਬਹੁਤ।
ਕਿੰਨੀ ਕੁ ਖੁਸ਼ੀ ਹੋਈ ਹੈ?
ਬਹੁਤ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਕਿਵੇਂ ਦਾ ਲੱਗ ਰਿਹਾ ਫਿਰ ਅੱਜ? ਕੋਈ ਗਾਣਾ ਯਾਦ ਆ Sidhu ਦਾ?
ਯੈਸ।
ਸੁਣਾਓ ਫਿਰ, ਕਿਹੜਾ ਗਾਣਾ ਵਾ?
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਰਵਾਜ ਵਿੱਚ ਕਿਹਦਾ ਮੌਨ ਕਾਸ ਤੋਂ, ਇਹ ਪੈਂਦੀ ਰਹਿੰਦੀ ਐ ਦੁਨੀਆ ਤੇ ਸਵਾਦ ਪੈਂਦੀ ਐ।
ਬਸ ਦੋ ਗਾਣੇ ਯਾਦ ਆ, ਹੋਰ ਨਹੀਂ ਗਾਣੇ ਯਾਦ? ਅੱਜ ਫਿਰ ਭੰਗੜਾ ਪਾਉਣ ਨੂੰ ਦਿਲ ਕਰ ਰਿਹਾ, Sidhu ਵਾਪਸ ਆ ਗਿਆ। ਤਾਂ ਬੱਚੇ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਕਰਾਂਗਣੇ ਤੋਂ ਆਏ।
ਅੱਛਾ, ਕਿਵੇਂ ਦਾ ਲੱਗ ਰਿਹਾ Sidhu ਅੱਜ ਫਿਰ ਨਿੱਕੇ ਪੈਰੀ ਵਾਪਸ ਆ ਗਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਖੁਸ਼ੀ ਸਾਂਭੀ ਨਹੀਂ ਜਾ ਰਹੀ ਫਿਰ ਅੱਜ। ਤਾਂ ਬਿਲਕੁਲ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਬਾਈ ਜੀ, ਤੁਹਾਡੀ ਵੀ ਦੁਕਾਨ ਹੈ ਇੱਥੇ?
ਹਾਂਜੀ ਭਾਜੀ।
ਤਾਂ ਕਿਵੇਂ ਲੱਗ ਰਿਹਾ ਅੱਜ Sidhu ਜਿਹੜਾ ਕਿ ਨਿੱਕੇ ਪੈਰੀ ਵਾਪਸ ਆ ਗਿਆ?
ਸਾਨੂੰ ਬਹੁਤ ਵੱਡੀ ਖੁਸ਼ੀ ਹੈ ਜੀ, ਤੇ ਸਾਨੂੰ ਇੰਨੀ ਖੁਸ਼ੀ ਹੈ ਜੀ ਅਸੀਂ ਕੁਛ ਕਹਿ ਨਹੀਂ ਸਕਦੇ ਜੀ। ਕਹਿਣ ਦਾ ਮਤਲਬ ਸਾਨੂੰ ਅਸੀਂ ਪਿੰਡ ਦੇ ਹਾਂ ਜੀ, ਸਾਨੂੰ ਮਤਲਬ ਕਿ ਜਦੋਂ ਪਹਿਲਾਂ Sidhu ਇਸ ਜੱਗ ਤੋਂ ਚਲਿਆ ਗਿਆ ਸੀਗਾ ਜੀ, ਉਦੋਂ ਸਾਡੇ ਪਿੰਡ ਦੇ ਵਿੱਚ ਬਹੁਤ ਹਨੇਰਾ ਹੋ ਗਿਆ ਸੀਗਾ। ਉਦੋਂ ਸਾਨੂੰ ਐਂ ਲੱਗਦਾ ਸੀ ਵੀ Sidhu ਵਗ ਗਿਆ, ਜ਼ਿੰਦਗੀ ਸਾਡੀ ਵੀ ਖਤਮ ਹੋ ਗਈ ਜੀ। ਕਿਉਂਕਿ Sidhu ਦੇ ਜਾਣ ਕਾਰਨ ਹੀ ਸਾਡੇ ਥੋੜ੍ਹੀ ਜਿਹੀ ਇੱਧਰ ਅਨਪੜ੍ਹਤਾ ਜ਼ਿਆਦਾ ਆ, ਸਾਡਾ ਜਿਹੜਾ ਮਾਨਸਾ ਜ਼ਿਲ੍ਹਾ ਬੈਕਵਰਡ ਏਰੀਆ ਇਸ ਕਰਕੇ ਵੱਜਦਾ ਸੀਗਾ ਜੀ। ਸਾਡੇ ਪੜ੍ਹਾਈ ਪੱਖੋਂ ਥੋੜ੍ਹੀ ਜਿਹੀ ਮਾਰ ਪੈਂਦੀ ਹੈ ਜੀ। ਇਸ ਜਗ੍ਹਾ ਦੇ ਵਿੱਚ ਜੀ ਬਾਈ ਨੇ ਨੀਂਹ ਪੱਥਰ ਰੱਖਣਾ ਸੀਗਾ ਤੇ ਇੰਡਸਟਰੀ ਬਣਨੀ ਸੀ ਇਸ ਜਗ੍ਹਾ ਦੇ ਵਿੱਚ ਜੀ, Sidhu ਦਾ ਬਾਹਣਾ ਸਾਰਾ ਜੀ ਇਹ।
ਹਾਂਜੀ ਬਾਈ, ਐਡੀ ਬੜੀ ਸੋਚ ਸੀ ਬਾਈ ਦੀ। ਇੱਥੇ ਕੈਂਸਰ ਹਸਪੀਟਲ ਬਣਨਾ ਸੀਗਾ, ਮੇਰੇ ਏਰੀਆ ਦੇ ਵਿੱਚ ਜੀ ਕੈਂਸਰ ਹਸਪੀਟਲ ਹੈ ਨਹੀਂ ਜੀ ਕੋਈ ਵਧੀਆ।
ਅੱਛਾ, ਜਿਵੇਂ ਤੁਸੀਂ ਕਿਹਾ ਵੀ ਸਿੱਧੂ ਨੇ ਇੱਥੇ ਫਿਲਮ ਇੰਡਸਟਰੀ ਬਣਾਉਣੀ ਸੀ, ਬਹੁਤ ਸਾਰੇ ਕਲਾਕਾਰ ਨੇ ਜੋ ਜਦੋਂ ਮਸ਼ਹੂਰ ਹੋਣ ਲੱਗਦੇ ਨੇ, ਹਿੱਟ ਹੋਣ ਲੱਗਦੇ ਨੇ, ਪਹਿਲਾਂ ਚੰਡੀਗੜ੍ਹ ਦਾ ਰੁੱਖ ਕਰਦੇ ਨੇ, ਉਸ ਤੋਂ ਬਾਅਦ ਵਿਦੇਸ਼ਾਂ ਦਾ ਰੁੱਖ ਕਰ ਦਿੰਦੇ ਨੇ। ਪਰ ਸਿੱਧੂ ਵਿਦੇਸ਼ਾਂ ਚੋਂ ਪੜ੍ਹਾਈ ਕਰਕੇ ਵਾਪਸ ਪੰਜਾਬ ਪਰਤਿਆ। ਪੰਜਾਬ, ਜਿਵੇਂ ਤੁਸੀਂ ਗੱਲ ਕੀਤੀ, ਬੈਕਵਰਡ ਏਰੀਆ ਵਾ, ਤਾਂ ਆਪਣੇ ਏਰੀਏ ਦਾ ਉਹਨੇ ਨਾਮ ਜਿੱਥੇ ਵਰਲਡ ਲੈਵਲ ਤੇ ਪਹੁੰਚਾਇਆ, ਉੱਥੇ ਚਾਹੁੰਦਾ ਸੀ ਵੀ ਮਾਨਸੇ ਦੇ ਵਿੱਚ ਵੀ ਐਜੂਕੇਸ਼ਨ ਹੋਵੇ, ਵਧੀਆ ਹੈਲਥ ਸਿਸਟਮ ਹੋਵੇ।
ਇੱਧਰ ਭਾਜੀ ਜਦੋਂ ਉਧਰ ਬਾਈ ਜੀ ਗਏ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਸੀਗੀ। ਉਹਨਾਂ ਨੂੰ ਪਤਾ ਸੀਗਾ ਵੀ ਸਾਡਾ ਮਾਨਸਾ ਜ਼ਿਲ੍ਹੇ ਦਾ ਇਹ ਹਾਲ ਹੈ ਜੀ। ਹੁਣ ਬਾਈ ਇਲੈਕਸ਼ਨ ਲੜਦੇ ਸੀਗੇ ਜਦੋਂ, ਉਦੋਂ ਵੀ ਲੋਕਾਂ ਨੂੰ ਕਿਹਾ ਸੀ, ਪਰ ਸਾਡੇ ਲੋਕ ਇਹ ਮਾੜੇ ਨੇ ਜੀ, ਇਹਨਾਂ ਨੇ ਉਹ ਸਮਾਂ ਵਿਚਾਰਿਆ ਨਹੀਂ ਜੀ।
ਮੁੱਲ ਨਹੀਂ ਪਾਇਆ।
ਜੇ ਕਿਤੇ ਉਹ ਮੁੱਲ ਵਿਚਾਰ ਲੈਂਦੇ, ਸਮਾਂ ਪਾ ਲੈਂਦੇ ਜੀ, ਸਾਨੂੰ ਅੱਜ ਇਹ ਦੇਖਣਾ ਨਹੀਂ ਪੈਂਦਾ ਸੀਗਾ ਜੀ।
ਤੇ ਜੇਕਰ ਸਿੱਧੂ ਜਿੱਤਿਆ ਹੁੰਦਾ, ਐਮਐਲਏ ਹੁੰਦਾ, ਤਾਂ ਸਿਕਿਉਰਿਟੀ ਕੋ ਹੋਣੀ ਸੀ ਕਿ ਲੱਗਦਾ ਕਿ ਅੱਜ ਲੋਕਾਂ ਦੇ ਵਿੱਚ ਦੁਬਾਰਾ ਐਵੇਂ ਲੋਕਾਂ ਦੇ ਵਿੱਚ ਫਿਰਨਾ ਸੀ ਜਿਵੇਂ ਪਹਿਲਾਂ ਫਿਰਦਾ ਨਜ਼ਰ ਆਉਂਦਾ ਸੀਗਾ?
ਬਾਈ ਇੱਕ ਆਮ ਖਾਸੀ ਬਾਟਾ ਦੀ ਚੱਪਲ ਪਾਈ ਸੀ ਬਾਈ ਦੇ, ਇੱਕ ਦੇਸੀ ਤੌਰ ਤੇ ਪਰਨਾ ਬੰਨ੍ਹਦਾ ਜਿਵੇਂ ਆਪਾਂ ਊਂ ਸ਼ਾਮ ਨੂੰ ਬੰਨ੍ਹ ਲੈਂਦੇ ਹੈਗੇ। ਬਾਈ ਐਂ ਫਿਰਦਾ ਸੀਗਾ, ਐਵੇਂ ਨਜ਼ਰ ਆਉਣਾ ਸੀਗਾ। ਜੇ ਬਾਈ ਇਲੈਕਸ਼ਨ ਜਿੱਤ ਵੀ ਜਾਂਦਾ, ਉਹ ਤਾਂ ਜਿੱਤੇ ਸੀ ਬਾਈ, ਸਾਡੇ ਭਾਅ ਜਿੱਤੇ ਸੀਗਾ। ਜੇ ਬਾਈ ਜਿੱਤ ਵੀ ਜਾਂਦਾ, ਉਹਨੂੰ ਤਾਂ ਇਸੇ ਤਰ੍ਹਾਂ ਹੀ ਲੋਕਾਂ 'ਚ ਰਹਿਣਾ ਸੀ ਬਾਈ।
ਤਾਂ ਅੱਜ ਫਿਰ ਕਿਵੇਂ ਦਾ ਲੱਗ ਰਿਹਾ ਕਿ ਨਿੱਕੇ ਪੈਰੀ ਸਿੱਧੂ ਹੈ ਜਿਹੜਾ ਕਿ ਫਿਰ ਕਹਿੰਦੇ ਵਾਪਸ ਆ ਗਿਆ?
ਬਾਈ ਨਿੱਕੇ ਪੈਰੀ ਬਾਈ ਆਇਆ, ਉਹੀ ਸਿੱਧੂ ਆ ਬਾਈ, ਬਾਈ ਅਮਰ ਹੋ ਗਿਆ। ਅੱਜ ਸਾਨੂੰ ਜਦੋਂ ਤੜਕੇ 5 ਵਜੇ ਮੈਸੇਜ ਆਇਆ ਮੈਨੂੰ ਮੇਰੇ ਵੀਰ ਦਾ, ਪੁਲਿਸ ਮੁਲਾਜ਼ਮ ਦਾ, ਸਾਨੂੰ ਇੰਨੀ ਖੁਸ਼ੀ ਹੋਈ ਬਾਈ, ਅਸੀਂ ਕੋਈ ਮਤਲਬ ਕਿ ਇੰਨੇ ਖੁਸ਼ ਹਾਂ ਅਸੀਂ ਵੀ ਸਾਡਾ ਮਨ ਅੱਜ, ਪਹਿਲਾਂ ਤਾਂ ਸਾਡਾ ਮਨ ਉਦਾਸ ਰਹਿੰਦਾ ਸੀ, ਸਾਡਾ ਮਨ ਇੰਨਾ ਖੁਸ਼ ਆ ਬਾਈ ਹੱਦੋਂ ਵੱਧ ਯਾਰ।
ਲੂਰੀਆਂ ਉੱਠ ਰਹੀਆਂ ਪੂਰੀਆਂ ਅੱਜ।
ਕਿੰਨੀ ਕੁ ਖੁਸ਼ੀ ਹੈ?
ਭਰਾ, ਪੂਰੀ ਖੁਸ਼ੀ ਹੈ, ਪੂਰੀ ਵਧੀਆ ਵਾਲੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਉਹ ਖੁਸ਼ ਨਜ਼ਰ ਆ ਰਹੇ ਨੇ।
ਉੱਡੇ ਹੀ ਫਿਰਦੇ ਆ ਭਰਾ, ਨੱਚ ਕੇ ਵੀ ਆਏ ਆ।
ਤਾਂ ਇਹ ਦੁਕਾਨਾਂ ਨੇ ਜਿਹੜੀਆਂ ਕਿ ਬਾਹਰ ਲੱਗੀਆਂ, ਜਿਨ੍ਹਾਂ ਲੋਕਾਂ ਦੇ ਰੁਜ਼ਗਾਰ ਚੱਲਦੇ ਨੇ, ਨੌਜਵਾਨ ਹੋਣ, ਬਜ਼ੁਰਗ ਹੋਣ, ਇੱਥੇ ਬੈਠੇ ਨੇ। ਇਹ ਸਿੱਧੂ ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਵਿਕ ਰਹੀਆਂ ਨੇ। ਹਰ ਇੱਕ ਚੀਜ਼ ਦੇ ਉੱਤੇ ਸਿੱਧੂ ਦੀ ਤਸਵੀਰ ਹੈ ਜਿਹੜੀ ਨਜ਼ਰ ਆਉਂਦੀ ਹੈ, ਚਾਹੇ ਫੋਟੋ ਦੀ ਗੱਲ ਕਰੀਏ, ਟੀ-ਸ਼ਰਟ ਦੀ ਗੱਲ ਕਰੀਏ, ਲਟਕਣ ਦੀ ਗੱਲ ਕਰੀਏ, ਛੱਲੀਆਂ ਦੀ ਗੱਲ ਕਰੀਏ, ਤਾਂ ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਖੁਸ਼ੀ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਮਾਤਾ ਜੀ, ਅੱਜ ਫਿਰ ਕਿੰਨੀ ਕੁ ਖੁਸ਼ੀ ਹੈ ਜਿਹੜਾ ਸਿੱਧੂ ਨਿੱਕੇ ਪੈਰੀ ਵਾਪਸ ਆ ਗਿਆ?
ਹੱਦੋਂ ਬਾਹਲੀ ਖੁਸ਼ੀ ਆ ਪੁੱਤਰ, ਹੱਦੋਂ ਬਾਹਲੀ, ਬਹੁਤ ਜ਼ਿਆਦਾ। ਅੱਜ ਉਹਦੇ ਘਰ ਵਿੱਚ ਚਾਨਣ ਹੋਇਆ ਪੁੱਤਰ, ਦੀਵਾ ਲੱਗ ਗਿਆ ਅੱਜ ਘਰ ਦੇ ਵਿੱਚ। ਡੇਢ ਹਾਂ, ਇਸੇ ਪਿੰਡ ਤੋਂ ਹੀ ਆ ਪੁੱਤਰ।
ਤੁਸੀਂ ਇਸੇ ਪਿੰਡ ਤੋਂ ਹੀ ਹੋ ਜੀ? ਦੇਖੋ ਜੀ, ਜਿਉਂਦੇ ਜੀ ਤਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੀ ਸਿੱਧੂ ਨੇ, ਪਰ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਰੁਜ਼ਗਾਰ।
ਕਈਆਂ ਨੂੰ ਮਰ ਕੇ ਵੀ ਦਿੱਤਾ ਪੁੱਤਰ, ਉਹਨੇ ਮਰ ਕੇ ਵੀ ਰੁਜ਼ਗਾਰ ਦਿੱਤਾ। ਉਹੋ ਜਿਹਾ ਬੰਦਾ ਕਿਹੜਾ ਹੋਊਗਾ ਪੁੱਤਰ ਜਿਹਨੇ ਮਰ ਕੇ ਵੀ ਰੁਜ਼ਗਾਰ ਦਿੱਤਾ ਹੈ। ਪਰ ਅੱਜ ਦੀ ਖੁਸ਼ੀ ਬਹੁਤ ਜ਼ਿਆਦਾ ਖੁਸ਼ੀ ਹੈ ਪੁੱਤਰ। ਅੱਜ ਸਾਡਾ ਸਿੱਧੂ ਵੱਡੇ ਪੈਰੀ ਭੇਜਿਆ ਸੀ, ਲੋਕਾਂ ਲਈ ਗਿਆ ਸੀ, ਲੋਕਾਂ ਨੇ ਭੇਜਿਆ ਸੀਗਾ। ਅੱਜ ਉਹ ਛੋਟੇ ਪੈਰੀ ਮਹਾਰਾਜ ਨੇ ਵਾਪਸ ਆਇਆ।
ਅੱਛਾ, ਅੱਜ ਲੋਕ ਕਿੰਨੇ ਕੁ ਆ ਰਹੇ ਨੇ? ਹਰ ਰੋਜ਼ ਦੀ ਤਰ੍ਹਾਂ ਆ ਰਹੇ ਕਿ ਜ਼ਿਆਦਾ ਆ ਰਹੇ ਨੇ?
ਬਹੁਤ ਪੁੱਤਰ, ਬਹੁਤ ਜ਼ਿਆਦਾ ਅੱਜ ਦੁਨੀਆ।
ਲੋਕ ਕੀ ਕਹਿ ਕੇ ਰਹੇ ਨੇ? ਲੋਕ ਅੱਜ ਜਦੋਂ ਆਉਂਦੇ ਨੇ ਦੁਕਾਨ ਤੋਂ ਸਮਾਨ ਖਰੀਦਣ, ਗੱਲਬਾਤ ਹੁੰਦੀ, ਕੀ ਗੱਲਬਾਤ ਹੁੰਦੀ?
ਪੁੱਤਰ, ਸਾਨੂੰ ਹੱਸਦਿਆਂ ਦਾ ਮੂੰਹ ਹੀ ਨਹੀਂ ਮਿਚਦਾ ਉਹਨਾਂ ਦਾ, ਇੰਨੀ ਖੁਸ਼ੀ ਚੜੀ ਹੋਈ ਹੈ।
ਅੱਛਾ,
ਭੱਜ ਭੱਜ ਕੇ ਸਮਾਨ ਲੈ ਜਾਂਦੇ ਸਿੱਧੂ ਦਾ ਵੀ ਸਾਡਾ ਵਾਪਸ ਸਿੱਧੂ ਆ ਗਿਆ, ਭਰਾ ਆ ਗਿਆ। ਐ ਭੱਜ ਭੱਜ ਚੀਜ਼ਾਂ ਚੱਕਦੇ ਅੱਜ। ਅੱਗੇ ਜਦੋਂ ਚੀਜ਼ ਲੈਂਦੇ ਸੀ ਉਦੋਂ ਮਨ ਦੇ ਵਿੱਚ ਉਦਾਸੀ ਆਉਂਦੀ ਸੀਗੀ, ਕੁੜੀਆਂ ਇੱਥੇ ਰੋਣ ਲੱਗ ਜਾਂਦੀਆਂ ਸੀਗੀਆਂ, ਉਹਨਾਂ ਦੇ ਸਿਰ ਤੇ ਹੱਥ ਧਰ।
ਅੱਜ ਵੀ ਕਈਆਂ ਦੇ ਅਥਰੂ, ਅੱਖਾਂ 'ਚ ਅਥਰੂ ਆ ਗਏ ਨੇ, ਜੇ ਬਜ਼ੁਰਗ ਨੇ ਚਾਹੇ ਜਵਾਨ ਨੇ, ਪਰ ਅੱਜ ਜਿਹੜੇ ਕਿ ਅਥਰੂ ਨੇ ਖੁਸ਼ੀ ਦੇ ਨੇ।
ਉਹ ਖੁਸ਼ੀ ਦੇ ਆ, ਉਹ ਪਿਛਲਾ ਭਰਾ ਜ਼ਰੂਰ ਆ ਜਾਂਦਾ, ਪਰ ਅਥਰੂ ਖੁਸ਼ੀ ਦੇ ਆ ਉਹ।
ਗਮੀ ਦੇ ਨਹੀਂ, ਖੁਸ਼ੀ ਦੇ।
ਲੱਗਦਾ ਅੱਗੇ ਲੋਕ ਜਿਹੜਾ ਕਿ ਨਮ ਅੱਖਾਂ ਦੇ ਨਾਲ ਆਉਂਦੇ ਸੀ, ਗਮ ਦੇ ਨਾਲ, ਹੁਣ ਤੋਂ ਬਾਅਦ ਲੋਕ ਖੁਸ਼ੀ ਲੈ ਕੇ ਆਣਗੇ
ਖੁਸ਼ੀਆਂ ਲੈ ਕੇ ਆਉਣਗੇ ਪੁੱਤਰ, ਉਹਦੇ ਘਰ 'ਚ ਖੁਸ਼ੀਆਂ ਹੋਈਆਂ, ਬਹੁਤ ਜ਼ਿਆਦਾ ਖੁਸ਼ੀਆਂ ਹੋਈਆਂ ਪੁੱਤਰ। ਧੰਨਵਾਦ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜੋ ਲੋਕ ਬਾਹਰ ਦੁਕਾਨਦਾਰੀ ਕਰਦੇ ਨੇ, ਆਪਣਾ ਰੋਜ਼ਗਾਰ ਚਲਾਉਂਦੇ ਨੇ, ਤਾਂ ਉਹ ਵੀ ਕਹਿ ਰਹੇ ਨੇ ਕਿ ਅੱਜ ਲੋਕ ਜਿਹੜੇ ਨੇ ਉਹ ਬੇहद ਖੁਸ਼ ਨਜ਼ਰ ਆ ਰਹੇ ਨੇ। ਤਾਂ ਹਰ ਇੱਕ ਦੇ ਚਿਹਰਿਆਂ ਦੇ ਉੱਤੇ ਜਿਹੜੀ ਕਿ ਮੁਸਕਾਨ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਮੂਸਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।